ਸੋਹਣ ਸਿੰਘ ਸੀਤਲ ਦੀ ਸਵੈ - ਜੀਵਨੀ ਵੇਖੀ ਮਾਣੀ ਦੁਨੀਆਂ, ਅੰਕ 35। ਆਜ਼ਾਦੀ ਤੋਂ ਬਾਅਦ ਮੇਰੇ ਕੁਝ ਜਮਾਂਦਰੂ ਸ਼ੌਕ ਸਮੂਲ ਚੋਂ ਬਦਲ ਗਏ। ਪਹਿਲਾਂ ਮੈਨੂੰ ਜੱਦੀ ਜ਼ਮੀਨ ਨਾਲ ਬਹੁਤ ਮੋਹ ਸੀ। ਉਸ ਵਿੱਚ ਮੇਰੇ ਵੱਡ-ਵਡੇਰਿਆਂ ਦਾ ਮੁੜ੍ਹਕਾ ਡੁੱਲ੍ਹਿਆ ਸੀ। ਕਈਆਂ ਹਾਲਤਾਂ ਵਿੱਚ ਮੁੜ੍ਹਕਾ ਲਹੂ ਨਾਲੋਂ ਵੀ ਮਹਿੰਗਾ ਹੁੰਦਾ ਹੈ। ਸਭ ਤੋਂ ਪਹਿਲਾਂ ਮੈਂ ਉਹ ਬੰਜਰ ਆਬਾਦ ਕੀਤਾ, ਜੋ ਮੇਰੇ ਪਿਤਾ ਜੀ ਨੇ ਮੇਰੇ ਵਾਸਤੇ ਨਿਸ਼ਾਨੀ ਵਜੋਂ ਛੱਡਿਆ ਹੋਇਆ ਸੀ। ਨਿਆਈਂ ਦੇ ਵਿਚਾਲੇ ਜੋ 2-3 ਏਕੜ ਟਿੱਬਾ ਸੀ, ਉਹ ਪੱਧਰਾ ਕੀਤਾ, ਫਿਰ ਬਾਗ ਸ਼ੁਰੂ ਕੀਤਾ। ਜਦੋਂ ਮੈਂ ਬਾਹਰੋਂ ਪ੍ਰੋਗਰਾਮ ਤੋਂ ਆਉਣਾ ਤਾਂ ਕਹੀ ਫੜ ਕੇ ਖੇਤ ਵੱਲ ਤੁਰ ਜਾਣਾ। ਹਰੀਆਂ ਫਸਲਾਂ ਵਿੱਚ ਵੱਟਾਂ ਉੱਤੇ ਚੱਕਰ ਲਾਉਣੇ ਮੇਰੇ ਮਨ ਦੀ ਬਹੁਤ ਵੱਡੀ ਖੁਸ਼ੀ ਸੀ। ਸਿੱਖ ਰਾਜ ਕਿਵੇਂ ਗਿਆ ਤੇ ਕੁਝ ਹੋਰ ਪੁਸਤਕਾਂ ਮੈਂ ਖੇਤ ਵਿੱਚ ਟਾਹਲੀਆਂ ਦੀ ਛਾਵੇਂ ਬਹਿ ਕੇ ਲਿਖੀਆਂ। ਮੁੱਕਦੀ ਗੱਲ, ਉਹ ਨਿਆਈਂ ਵਾਲਾ ਖੇਤ ਮੇਰੀ ਆਤਮਾ ਵਿੱਚ ਵਸਿਆ ਹੋਇਆ ਸੀ। ਇੱਧਰ ਆ ਕੇ ਜੀਰੇ ਵਿੱਚ ਜ਼ਮੀਨ ਤਾਂ 62 ਏਕੜ ਮਿਲ ਗਈ, ਪਰ ਉਹ ਦਿਲ ਵਿੱਚ ਨਾ ਵਸੀ। ਕਾਦੀਵਿੰਡ ਬੂਹੇ ਅੱਗੇ ਨਿਆਈਂ ਸੀ ਤੇ ਜੀਰੇ ਇੱਕ ਟੁਕੜਾ ਘਰ ਤੋਂ ਪਹਾੜ ਦੀ ਬਾਹੀਂ 1 ਮੀਲ ਦੂਰ ਤੇ ਦੂਸਰਾ ਦੱਖਣ ਵੱਲ 2-2.5 ਮੀਲ ਦੂਰ। ਵਾਹੀ ਵਿੱਚ ਉਹ ਸਫਲ ਹੋ ਸਕਦਾ ਹੈ ਜੋ ਸ਼ੁਰੂ ਤੋਂ ਇਸ ਕੰਮ ਵਿੱਚ ਪਿਆ ਹੋਵੇ। ਮੇਰੇ ਬੱਚਿਆਂ ਨੇ ਬਚਪਨ ਤੋਂ ਇਹ ਕੰਮ ਨਹੀਂ ਸੀ ਕੀਤਾ, ਸੋ ਉਹ ਸਫਲ ਨਾ ਹੋਏ ਤੇ ਮੇਰਾ ਮੋਹ ਵੀ ਜ਼ਮੀਨ ਨਾਲ ਨਾ ਰਿਹਾ। ਉਹ ਕੇਵਲ ਆਮਦਨ ਦਾ ਵਸੀਲਾ ਸੀ। ਉੱਥੇ ਪਾਣੀ ਵਾਸਤੇ ਇੰਜਣ ਲਾਇਆ, ਪਰ ਸਫਲਤਾ ਨਾ ਹੋਈ। ਤੰਗ ਆ ਕੇ 1967 ਵਿੱਚ ਮੈਨੂੰ ਉਹ ਜ਼ਮੀਨ ਵੇਚਣੀ ਪਈ, ਪਰ ਮੈਨੂੰ ਉਹ ਜ਼ਮੀਨ ਵੇਚਣ ਦਾ ਕੋਈ ਅਫਸੋਸ ਨਾ ਹੋਇਆ, ਕਿਉਂਕਿ ਉਸ ਨਾਲ ਮੋਹ ਨਹੀਂ ਸੀ। ਕਾਦੀਵਿੰਡ ਹੁੰਦਿਆਂ ਨਿਆਈਂ ਵਿੱਚੋਂ ਇੱਕ ਫਕੀਰ ਤਕੀਆ ਬਣਾਉਣ ਵਾਸਤੇ ਇੱਕ ਕਨਾਲ ਜ਼ਮੀਨ ਮੰਗ ਰਿਹਾ ਸੀ ਤੇ ਉਸ ਬਦਲੇ ਉਹ 2000 ਰੁਪਏ ਦੇਣ ਨੂੰ ਤਿਆਰ ਸੀ, ਪਰ ਮੈਂ ਉਹ ਕਨਾਲ ਥਾਂ ਦੇਣ ਵਾਸਤੇ ਤਿਆਰ ਨਹੀਂ ਸਾਂ ਹੋਇਆ। ਉਸ ਨਾਲ ਦਿਲੀ ਮੋਹ ਸੀ। ਪਰ ਇੱਧਰ ਆ ਕੇ ਜੀਰੇ ਦੀ ਜ਼ਮੀਨ ਵੇਚ ਕੇ ਮੈਨੂੰ ਅਫਸੋਸ ਦੀ ਥਾਂ ਖੁਸ਼ੀ ਹੀ ਹੋਈ। ਉਹ ਰਕਮ ਲਾ ਕੇ ਮੈਂ ਲੁਧਿਆਣੇ ਵਿੱਚ ਜਾਇਦਾਦ ਬਣਾ ਲਈ। ਮਾਲੀ ਪੱਖੋਂ ਮੈਂ ਕਾਦੀਵਿੰਡ ਨਾਲੋਂ ਸੁਖੀ ਹਾਂ, ਪਰ ਹਜੇ ਤੱਕ ਮੈਨੂੰ ਜਦੋਂ ਸੁਪਨਾ ਆਉਂਦਾ ਹੈ ਤਾਂ ਉਸੇ ਕਾਦੀਵਿੰਡ ਦੀ ਨਿਆਈਂ ਦਾ ਹੀ, ਲੁਧਿਆਣੇ ਦੇ ਸੀਤਲ ਭਵਨ ਦਾ ਕਦੇ ਨਹੀਂ। ਦੇਸ਼ ਦੀ ਵੰਡ ਨਾਲ ਅਕਾਲੀ ਦਲ ਵਿੱਚ ਵੀ ਬਹੁਤ ਵੱਡਾ ਪਾੜ ਪੈ ਗਿਆ। ਬਹੁਤ ਸਾਰੇ ਨਾਮਵਰ ਲੀਡਰ ਕਾਂਗਰਸ ਵਿੱਚ ਚਲੇ ਗਏ, ਪਰ ਮੇਰਾ ਸਬੰਧ ਅਕਾਲੀ ਦਲ ਨਾਲ ਹੀ ਰਿਹਾ ਤੇ ਇਹ ਸਬੰਧ 1955 ਤੱਕ ਰਿਹਾ। ਪਰ ਮੇਰੇ ਸਾਹਮਣੇ ਹੁਣ ਘਰ ਦੀਆਂ ਲੋੜਾਂ ਦਾ ਸਵਾਲ ਸੀ, ਇਸ ਵਾਸਤੇ ਮੈਂ ਉਸ ਪਾਸੇ ਬਹੁਤਾ ਸਮਾਂ ਨਾ ਦਿੰਦਾ। ਵਧੇਰੇ ਸਮਾਂ ਮੈਂ ਲਿਖਣ ਵਾਲੇ ਪਾਸੇ ਦੇਣ ਲੱਗ ਪਿਆ, ਕਿਉਂਕਿ ਮੇਰੀਆਂ ਲਿਖਤਾਂ ਲੋੜਾਂ ਪੂਰੀਆਂ ਕਰਨ ਲੱਗ ਪਈਆਂ ਸਨ। ਪਾਕਿਸਤਾਨ ਬਣਨ ਤੋਂ ਪਹਿਲਾਂ ਮੈਂ ਕੁਝ ਕਿਤਾਬਾਂ ਉਰਦੂ ਵਿੱਚ ਵੀ ਛਾਪੀਆਂ, ਜਿਵੇਂ ਸਿੱਖ ਰਾਜ ਕਿਵੇਂ ਗਿਆ, ਦੁਖੀਏ ਮਾਂ ਪੁੱਤ ਤੇ ਸੀਤਲ ਕਿਰਨਾਂ ਲੜੀ ਦੀਆਂ ਪਹਿਲੀਆਂ 5 ਪੁਸਤਕਾਂ। ਉਹ ਵੀ ਕਾਫੀ ਵਿਕੀਆਂ, ਪਰ ਵੰਡ ਤੋਂ ਬਾਅਦ ਉਰਦੂ ਦਾ ਸਿਲਸਿਲਾ ਬੰਦ ਹੋ ਗਿਆ। ਹਾਂ, ਪੰਜਾਬੀ ਵਿੱਚ ਮੇਰੇ ਨਾਵਲ ਵੀ ਵਿਕਣ ਲੱਗ ਪਏ। ਇਸ ਹੌਸਲੇ ਤੇ ਮੈਂ ਹੋਰ ਲਗਨ ਨਾਲ ਲਿਖਣ ਲੱਗ ਪਿਆ। ਇਹ ਤਾਂ ਮੇਰੀ ਨਿੱਜੀ ਹਾਲਤ ਸੀ, ਪਰ ਆਜ਼ਾਦੀ ਦੇ ਬਾਅਦ ਛੇਤੀ ਹੀ ਅਕਾਲੀ ਲੀਡਰ ਵੀ ਪਛਤਾਉਣ ਲੱਗ ਪਏ, ਜੋ ਉਹਨਾਂ ਵੱਡੀ ਕੌਮ ਦੇ ਮਹਾਨ ਲੀਡਰਾਂ ਉੱਤੇ ਭਰੋਸਾ ਕਰਕੇ ਗਲਤੀ ਕੀਤੀ ਸੀ। ਯਾਦ ਰੱਖੋ, ਨੀਤੀ ਵਿੱਚ ਨਾ ਕੋਈ ਕਿਸੇ ਦਾ ਦੁਸ਼ਮਣ ਹੈ ਨਾ ਦੋਸਤ, ਇਹ ਰਿਸ਼ਤੇ ਲਾਭਾਂ ਦੇ ਨਿਰਭਰ ਹੁੰਦੇ ਹਨ।
ਕੈਬਨਿਟ ਮਿਸ਼ਨ ਸਮੇਂ ਅੰਗਰੇਜ਼ ਕਰਮਚਾਰੀਆਂ ਨੇ ਐਲਾਨ ਕੀਤਾ ਸੀ ਕਿ ਭਾਰਤ ਵਿੱਚ ਦੋ ਨਹੀਂ ਤਿੰਨ ਕੌਮਾਂ ਵਸਦੀਆਂ ਹਨ, ਤੀਸਰੀ ਸੁਤੰਤਰ ਕੌਮ ਸਿੱਖ ਹੈ ਤੇ ਸਰਕਾਰ ਅੰਗਰੇਜ਼ੀ ਹਿੰਦੁਸਤਾਨ ਛੱਡਣ ਲੱਗਿਆਂ ਤਿੰਨਾਂ ਕੌਮਾਂ ਨਾਲ ਇਨਸਾਫ਼ ਕਰੇਗੀ। ਅੰਗਰੇਜ਼ ਕਰਮਚਾਰੀਆਂ ਦੇ ਇਹ ਭਾਵਪੂਰਤ ਸ਼ਬਦ ਸਮਝਣ ਵਿੱਚ ਕਿਸੇ ਕਿਸਮ ਦੇ ਭੁਲੇਖੇ ਦੀ ਗੁੰਜਾਇਸ਼ ਨਹੀਂ। ਉਸ ਵੇਲੇ ਹਾਲਾਤ ਇਸ ਗੱਲ ਦੀ ਮੰਗ ਕਰਦੇ ਸਨ ਕਿ ਸਿੱਖਾਂ ਨਾਲ ਇਨਸਾਫ਼ ਕੀਤਾ ਜਾਏ। ਇਸੇ ਆਸ ਉੱਤੇ ਸਿੱਖ ਲੀਡਰ ਮਿਸ਼ਨ ਨੂੰ ਮਿਲੇ, ਪਰ ਅਫ਼ਸੋਸ ਉਹ ਆਪਣੀ ਮੰਗ ਸਹੀ ਢੰਗ ਨਾਲ ਪੇਸ਼ ਨਾ ਕਰ ਸਕੇ। ਸਹੀ ਅਰਥਾਂ ਵਿੱਚ ਉਹ ਆਪ ਵੀ ਨਹੀਂ ਸਨ ਜਾਣਦੇ ਕਿ ਉਹ ਕੀ ਚਾਹੁੰਦੇ ਹਨ। ਇਸ ਬਾਰੇ ਆਪਣੇ ਵੱਲੋਂ ਕੁਝ ਲਿਖਣ ਦੀ ਥਾਂ ਮੈਂ ਮਿਸਟਰ ਹੌਡਸਨ ਦੇ ਸ਼ਬਦ ਲਿਖ ਦੇਣੇ ਕਾਫ਼ੀ ਸਮਝਦਾ ਹਾਂ। Meanwhile, the mission had been representatives of other minorities. The Sikh case was presented by Master Tara Singh, Gyani Kartar Singh and Harnam Singh in a joint but far from concerted interview and separately by Sardar Baldev Singh, who was later to become Indian Defense Minister. All but Gyani Kartar Singh, who said that the Sikhs would feel unsafe in either a united India or Pakistan, were strongly against partition. All were in favor of a separate Sikh state or province in certain circumstances, especially if India were to be divided. Though they differed as to its minimal area, which Sardar Baldev Singh defined as the Ambala, Jalandhar and Lahore divisions of the Punjab, the Sardar favored weighted communal proportions in the legislatures in a united India. Specifically, the Muslims should give up their 51% majority in the Punjab legislature and be content with 45%, which would leave the Sikhs with the balance of power. The mission thought that the Sikhs do not know what they want but are worried and alarmed. ਉੱਪਰ ਦੀ ਗਵਾਹੀ ਦੇ ਅਰਥ ਪਾਠਕ ਆਪ ਹੀ ਸਮਝ ਲੈਣ। ਮੈਂ ਰਾਜਨੀਤੀ ਵਿੱਚ ਨਿਪੁੰਨ ਹੋਣ ਦਾ ਦਾਅਵਾ ਨਹੀਂ ਕਰਦਾ, ਫਿਰ ਵੀ ਜਿੰਨਾ ਜਿੰਨਾ ਕੁਝ ਪੜ੍ਹਿਆ ਹੈ ਉਸ ਦੇ ਆਧਾਰ 'ਤੇ ਕੁਝ ਦਲੀਲਾਂ ਦਿੰਦਾ ਹਾਂ। ਰਾਜਨੀਤੀ ਵਿੱਚ ਬਲਵਾਨ ਗੁਆਂਢੀ ਉੱਤੇ ਅੱਖਾਂ ਮੀਟ ਕੇ ਭਰੋਸਾ ਕਰ ਲੈਣਾ ਆਪਣੇ ਆਪ ਨੂੰ ਧੋਖਾ ਦੇਣ ਦੇ ਬਰਾਬਰ ਹੈ। ਤਾਕਤ ਹੱਥ ਵਿੱਚ ਆ ਜਾਣ ਪਿੱਛੋਂ ਕਮਜ਼ੋਰ ਧਿਰ ਨਾਲ ਕੀਤੇ ਹੋਏ ਵਾਅਦੇ ਪੂਰੇ ਕਰਨੇ ਜ਼ਰੂਰੀ ਨਹੀਂ ਹੁੰਦੇ। ਲੋਕ ਰਾਜ ਵਿੱਚ ਘੱਟ ਗਿਣਤੀਆਂ ਦੀ ਮੌਤ ਹੁੰਦੀ ਹੈ ਜੇ ਉਹਨਾਂ ਦੀ ਉਚੇਚੀ ਰੱਖਿਆ ਦਾ ਕਾਨੂੰਨੀ ਪ੍ਰਬੰਧ ਨਾ ਹੋਵੇ। ਇਸ ਦਾ ਪ੍ਰਤੱਖ ਪਰਿਣਾਮ ਆਜ਼ਾਦ ਭਾਰਤ ਹੈ। ਕਾਂਗਰਸ ਦੇ ਵੱਡੇ ਵੱਡੇ ਲੀਡਰਾਂ ਦੇ ਵਾਅਦਿਆਂ ਉੱਤੇ ਸਿੱਖ ਲੀਡਰਾਂ ਨੇ ਭਰੋਸਾ ਕਰ ਲਿਆ। ਤਾਕਤ ਹੱਥ ਵਿੱਚ ਆ ਜਾਣ ਪਿੱਛੋਂ ਇੱਕ ਵਾਕ ਨਾਲ ਸਭ ਕੁਝ ਬਦਲ ਗਿਆ। ਹੁਣ ਹਾਲਾਤ ਬਦਲ ਗਏ ਹਨ। ਕਿਸੇ ਮਹਾਨ ਨੀਤੀਵਾਨ ਦੀ ਇੱਕ ਮਿਸਾਲ ਯਾਦ ਆ ਗਈ। ਉਹ ਲਿਖਦਾ ਹੈ।
ਇੱਕ ਆਦਮੀ ਦੀ ਕੁਰਬਾਨੀ ਦੇਣ ਨਾਲ ਬਾਕੀ ਦਾ ਪਰਿਵਾਰ ਬਚ ਜਾਏ ਤਾਂ ਇੱਕ ਦੀ ਕੁਰਬਾਨੀ ਦੇ ਦੇਣੀ ਚਾਹੀਦੀ ਹੈ। ਇੱਕ ਘਰ ਦੇ ਉਜੜਨ ਨਾਲ ਬਾਕੀ ਪਿੰਡ ਬਚ ਜਾਏ ਤਾਂ ਇੱਕ ਘਰ ਨੂੰ ਉੱਜੜ ਜਾਣ ਦਿਓ। ਇਸੇ ਤਰ੍ਹਾਂ ਇੱਕ ਅਕਲੀਅਤ ਦੀ ਕੁਰਬਾਨੀ ਦੇਣ ਨਾਲ ਬਾਕੀ ਦਾ ਦੇਸ਼ ਆਜ਼ਾਦ ਹੁੰਦਾ ਹੋਵੇ ਤਾਂ ਉਸ ਦੀ ਕੁਰਬਾਨੀ ਦੇਣ ਵਿੱਚ ਸੰਕੋਚ ਨਹੀਂ ਕਰਨਾ ਚਾਹੀਦਾ। ਇਸੇ ਅਸੂਲਾਂ ਮੁਤਾਬਿਕ ਭਾਰਤ ਦੀ ਆਜ਼ਾਦੀ ਤੇ ਪਾਕਿਸਤਾਨ ਦੇ ਜਨਮ ਵਿੱਚ ਸਿੱਖ ਕੌਮ ਨੂੰ ਕੁਰਬਾਨੀ ਦਾ ਬੱਕਰਾ ਬਣਨਾ ਪਿਆ, ਪਰ ਕੁਰਬਾਨੀ ਦਾ ਸਵਾਬ ਬੱਕਰੇ ਨੂੰ ਨਹੀਂ ਮਿਲਿਆ ਕਰਦਾ, ਸਗੋਂ ਕੁਰਬਾਨੀ ਦੇਣ ਵਾਲੇ ਨੂੰ ਮਿਲਦਾ ਹੈ। ਇਹਾ ਹਾਲ ਸਿੱਖ ਕੌਮ ਦਾ ਹੋਇਆ। ਤਾਕਤ ਹੱਥ ਵਿੱਚ ਆਉਂਦਿਆਂ ਹੀ ਹੁਕਮਰਾਨਾਂ ਨੇ ਸਿੱਖਾਂ ਨਾਲ ਵਿਤਕਰਾ ਸ਼ੁਰੂ ਕਰ ਦਿੱਤਾ। ਆਜ਼ਾਦੀ ਤੋਂ ਪਹਿਲਾਂ ਕਾਂਗਰਸ ਨੇ ਐਲਾਨ ਕੀਤਾ ਸੀ ਕਿ ਆਜ਼ਾਦ ਹੁੰਦਿਆਂ ਹੀ ਸੂਬਿਆਂ ਦੀ ਵੰਡ ਬੋਲੀ ਦੇ ਆਧਾਰ ਉੱਤੇ ਕੀਤੀ ਜਾਵੇਗੀ। ਨਤੀਜੇ ਵਜੋਂ ਦੱਖਣੀ ਭਾਰਤ ਵਿੱਚ ਬੋਲੀ ਦੇ ਆਧਾਰ ਉੱਤੇ ਸੂਬੇ ਬਣਾ ਦਿੱਤੇ, ਪਰ ਪੰਜਾਬੀ ਸੂਬਾ ਬਣਾਉਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਅੰਤ ਤੰਗ ਆ ਕੇ 1955 ਵਿੱਚ ਪੰਜਾਬੀ ਦੇ ਹਾਮੀਆਂ ਨੂੰ ਮੋਰਚਾ ਲਾਉਣਾ ਪਿਆ। ਸਮੁੱਚੇ ਤੌਰ ਤੇ 50-55 ਹਜ਼ਾਰ ਸਿੱਖ ਜੇਲ੍ਹਾਂ ਵਿੱਚ ਗਏ। 21 ਮਈ 1955 ਨੂੰ ਮੈਂ ਵੀ ਫਿਰੋਜ਼ਪੁਰ ਸੈਂਟਰਲ ਜੇਲ੍ਹ ਵਿੱਚ ਪਹੁੰਚ ਗਿਆ, ਜਿੱਥੇ ਮੈਨੂੰ 16 ਜੁਲਾਈ 1955 ਤੱਕ ਆਰਾਮ ਕਰਨ ਦਾ ਮੌਕਾ ਮਿਲਿਆ। ਮੋਰਚਾ ਫਤਿਹ ਹੋ ਜਾਣ ਪਿੱਛੋਂ ਸਰਕਾਰ ਨੇ ਸੱਤਿਆਗ੍ਰਹਿਆਂ ਨੂੰ ਧੱਕੇ ਮਾਰ-ਮਾਰ ਕੇ ਜੇਲ੍ਹਾਂ ਵਿੱਚੋਂ ਕੱਢਿਆ। ਵੈਸੇ ਲੋਕਰਾਜੀ ਮੁਲਕਾਂ ਵਿੱਚੋਂ ਇਹ ਇੱਕ ਅਨੋਖੀ ਮਿਸਾਲ ਹੈ ਕਿ ਜਿਹੜਾ ਪੰਜਾਬੀ ਸੂਬਾ ਜਿੰਦਾਬਾਦ ਕਹੇ, ਉਸ ਨੂੰ ਜੇਲ੍ਹ ਵਿੱਚ ਡੱਕ ਦਿਓ, ਭਾਵ ਬੋਲਣ ਦੀ ਆਜ਼ਾਦੀ ਖਤਮ। ਜੇਲ੍ਹ ਵਿੱਚ ਜਾ ਕੇ ਮੈਨੂੰ ਕੁਝ ਅਨੋਖਾ ਅਨੁਭਵ ਹੋਇਆ। ਇਕਲਾਖੀ ਕੈਦੀਆਂ ਵਿੱਚੋਂ ਮਨੁੱਖਤਾ ਕੱਢ ਦਿੱਤੀ ਜਾਂਦੀ ਹੈ, ਉਹਨਾਂ ਨੂੰ ਹੱਦ ਦਰਜੇ ਤੱਕ ਜਲੀਲ ਕਰ ਦਿੱਤਾ ਜਾਂਦਾ ਹੈ। ਫਿਰ ਮੈਂ ਉੱਥੇ ਲੋਕਾਂ ਨੂੰ ਦਾਲ ਤੋਂ ਝਗੜਦਿਆਂ ਦੇਖਿਆ ਹੈ। ਥੁੜ-ਥੁੜ ਹੀ ਸਾਰੇ ਝਗੜਿਆਂ ਦਾ ਕਾਰਨ ਹੈ। ਪਰ ਸਿਆਸੀ ਕੈਦੀ ਤਾਂ ਜੇਲ੍ਹ ਵਿੱਚ ਆਰਾਮ ਕਰਨ ਵਾਸਤੇ ਜਾਂਦੇ ਹਨ। ਜਾਂਦਿਆਂ ਹੀ ਜੇਲ੍ਹ ਕਰਮਚਾਰੀਆਂ ਨਾਲ ਸਾਡਾ ਮਾਮੂਲੀ ਜਿਹਾ ਝਗੜਾ ਹੋ ਗਿਆ, ਪਰ ਫਿਰ ਸਾਰਾ ਸਮਾਂ ਬੜੇ ਆਨੰਦ ਨਾਲ ਗੁਜ਼ਰਿਆ। ਮੇਰਾ ਤਜਰਬਾ ਹੈ ਕਿ ਜੇਲ੍ਹ ਵਿੱਚ ਆਗੂ ਬਣਨਾ ਹਰ ਪੱਖੋਂ ਘਾਟੇਵੰਦਾ ਸੌਦਾ ਹੈ। ਕੋਈ ਵੀ ਆਗੂ ਸਭ ਦੀ ਲੋੜ ਪੂਰੀ ਨਹੀਂ ਕਰ ਸਕਦਾ, ਪਰ ਬਹੁਤਿਆਂ ਦੀ ਨਾਰਾਜ਼ਗੀ ਜ਼ਰੂਰ ਹਾਸਲ ਕਰ ਲੈਂਦਾ ਹੈ। ਮੇਰੇ ਨਾਲ ਵੀ ਇੱਕ ਘਟਨਾ ਵਾਪਰੀ, ਪਾਠਕਾਂ ਤੋਂ ਲੁਕਾਉਂਦਾ ਨਹੀਂ। ਗਿਆਨੀ ਕਰਤਾਰ ਸਿੰਘ ਦੀ ਚਿੱਠੀ ਆਈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ। ਸਰਦਾਰ ਕਿਰਪਾਲ ਸਿੰਘ ਚੱਕ ਸ਼ੇਰੇਵਾਲਾ ਤੇ ਬਾਦਲ ਸਾਹਿਬ ਫਿਰੋਜ਼ਪੁਰ ਹੀ ਸਨ। ਗਿਆਨੀ ਜੀ ਨੇ ਲਿਖਿਆ, ਸੀਤਲ ਹੁਰੀ ਤੁਹਾਡੇ ਪਾਸ ਹਨ, ਇਹਨਾਂ ਤੋਂ ਇਤਿਹਾਸਿਕ ਲੈਕਚਰ ਸੁਣਿਆ ਕਰੋ। ਜੇਲ੍ਹ ਵਿੱਚ ਗਿਆਨੀ ਕੇਹਰ ਸਿੰਘ ਵੈਰਾਗੀ, ਗਿਆਨੀ ਹਰਚਰਨ ਸਿੰਘ ਹੁਡਿਆਰਾ ਤੇ ਹੋਰ ਬਹੁਤ ਸਾਰੇ ਨਾਮਵਰ ਸੱਜਣ ਸਨ, ਪਰ ਗਿਆਨੀ ਕਰਤਾਰ ਸਿੰਘ ਜੀ ਨੇ ਸਿਰਫ ਮੇਰਾ ਨਾਮ ਹੀ ਲਿਖਿਆ, ਹੋਰ ਕਿਸੇ ਦਾ ਨਾਮ ਨਾ ਲਿਖਿਆ। ਇਸੇ ਕਾਰਨ ਉਹ ਮੇਰੇ ਵਿਰੋਧੀ ਬਣ ਗਏ। ਲੈਕਚਰਾਂ ਦਾ ਸਿਲਸਿਲਾ 2-3 ਦਿਨ ਹੀ ਚੱਲਿਆ। ਇੱਕ ਨੁਕਤੇ ਉੱਤੇ ਮੇਰੇ ਵਿਰੋਧੀਆਂ ਨੇ ਰੌਲਾ ਪਾ ਦਿੱਤਾ। ਉਸ ਦਾ ਸੰਖੇਪ ਰੂਪ ਇਉਂ ਹੈ। ਮੈਂ ਕਿਹਾ, ਜਿਉਂ-ਜਿਉਂ ਮਨੁੱਖ ਜਾਤੀ ਉੱਨਤੀ ਕਰਦੀ ਗਈ, ਉਸ ਦੇ ਗਿਆਨ ਵਿੱਚ ਵਾਧਾ ਹੁੰਦਾ ਗਿਆ, ਤਿਉਂ-ਤਿਉਂ ਧਾਰਮਿਕ ਆਗੂ ਆਪਣੀ ਪਦਵੀ ਕੁਝ ਘਟਾਉਂਦੇ ਗਏ। ਮਿਸਾਲ ਵਜੋਂ ਭਗਵਾਨ ਕ੍ਰਿਸ਼ਨ ਕਹਿੰਦੇ ਹਨ, ਮੈਂ ਹੀ ਈਸ਼ਵਰ ਹਾਂ, ਮੇਰਾ ਸਿਮਰਨ ਕਰਨ ਵਾਲੇ ਮੇਰੇ ਵਿੱਚ ਲੀਨ ਹੋ ਜਾਂਦੇ ਹਨ। ਹਜ਼ਰਤ ਈਸਾ ਕਹਿੰਦੇ ਹਨ, ਮੈਂ ਖੁਦਾ ਦਾ ਪੁੱਤਰ ਇਜ਼ਰਾਈਲ ਘਰਾਣੇ ਦੀਆਂ ਗੁਆਚੀਆਂ ਭੇਡਾਂ ਦੀ ਸੰਭਾਲ ਵਾਸਤੇ ਆਇਆ ਹਾਂ। ਹਜ਼ਰਤ ਮੁਹੰਮਦ ਕਹਿੰਦੇ ਹਨ, ਮੈਂ ਖੁਦਾ ਦਾ ਰਸੂਲ ਹਾਂ। ਕੁਰਾਨ ਸ਼ਰੀਫ ਵਿੱਚ ਉਹ ਇਹ ਵੀ ਕਹਿੰਦੇ ਹਨ, ਈਸਾ ਖੁਦਾ ਦਾ ਪੁੱਤਰ ਨਹੀਂ, ਕੇਵਲ ਖੁਦਾ ਦਾ ਪੈਗੰਬਰ ਸੀ। ਪੈਗੰਬਰ ਤੇ ਰਸੂਲ ਦੀ ਪਦਵੀ ਵਿੱਚ ਫਰਕ ਹੈ। ਪੈਗੰਬਰ ਦਾ ਅਰਥ ਹੈ ਪੈਗਾਮਬਰ, ਪੈਗਾਮ ਲਿਆਉਣ ਵਾਲਾ, ਤੇ ਰਸੂਲ ਦਾ ਅਰਥ ਹੈ ਪਹੁੰਚਿਆ ਹੋਇਆ। ਇਸਲਾਮ ਪੈਗੰਬਰ ਤਾਂ ਕਈ ਮਹਾਪੁਰਸ਼ਾਂ ਨੂੰ ਮੰਨਦਾ ਹੈ, ਪਰ ਰਸੂਲ ਇੱਕ ਮੁਹੰਮਦ ਸਾਹਿਬ ਹੀ ਹਨ। ਭਾਵ ਰਸੂਲ ਦਾ ਦਰਜਾ ਪੈਗੰਬਰ ਨਾਲੋਂ ਉਚੇਰਾ ਹੈ। ਪਰ ਗੁਰੂ ਨਾਨਕ ਮਹਾਰਾਜ ਫਰਮਾਉਂਦੇ ਹਨ, ਹਮ ਆਦਮੀ ਹਾਂ ਇਕਦਮੀ, ਮੋਹਲਤ ਮੋਹਤ ਨਾ ਜਾਣਾ। ਬਸ ਇਹੀ ਗੱਲ ਤੋਂ ਰੌਲਾ ਪੈ ਗਿਆ। ਵਿਰੋਧੀ ਕਹਿਣ, ਤੂੰ ਗੁਰੂ ਨਾਨਕ ਮਹਾਰਾਜ ਨੂੰ ਰੱਬ ਕਿਉਂ ਨਹੀਂ ਮੰਨਦਾ, ਆਦਮੀ ਕਿਉਂ ਕਹਿੰਦਾ ਹੈ? ਇੱਕ ਦੋ ਵਾਰ ਤਾਂ ਮੇਰੇ ਨਾਲ ਸਿੱਧੀਆਂ ਝੜਪਾਂ ਹੋਈਆਂ ਤੇ ਅੰਤ ਇੱਕ ਦਿਨ ਜਨਰਲ ਇਜਲਾਸ ਵਿੱਚ ਪੇਸ਼ੀ ਹੋ ਗਈ। ਮੈਨੂੰ ਇੱਕ ਸੱਜਣ ਬੁਲਾਉਣ ਆ ਗਿਆ, ਤੁਹਾਨੂੰ ਸ਼ੇਰੇਵਾਲਾ ਸਾਹਿਬ ਤੇ ਬਾਦਲ ਸਾਹਿਬ ਬੁਲਾਉਂਦੇ ਹਨ। ਸਰਦਾਰ ਕਿਰਪਾਲ ਸਿੰਘ ਸ਼ੇਰੇਵਾਲਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਬਹੁਤ ਸਾਰੇ ਹੋਰ ਪਤਵੰਤੇ ਦੂਸਰੀ ਬਾਰਕ ਵਿੱਚ ਸਨ। ਮੈਂ ਗਿਆ। ਚਾਨਣੀ ਥੱਲੇ 100-150 ਸੱਜਣ ਬੈਠੇ ਸਨ। ਇੱਕ ਪਾਸੇ ਵਿਰੋਧੀ ਧੜਾ ਵੀ ਬੈਠਾ ਸੀ। ਮੈਂ ਜਾ ਫਤਿਹ ਬੁਲਾਈ। ਸਰਦਾਰ ਕਿਰਪਾਲ ਸਿੰਘ ਨੇ ਕਿਹਾ, ਗਿਆਨੀ ਜੀ, ਇਹਨਾਂ ਸੱਜਣਾਂ ਨੂੰ ਤੁਹਾਡੇ ਵਿਰੁੱਧ ਕੁਝ ਸ਼ਿਕਾਇਤ ਹੈ। ਮੈਂ ਅੱਗੋਂ ਨਿੰਮਾ ਨਿੰਮਾ ਹੱਸਦਿਆਂ ਕਿਹਾ, ਮੁਲਜ਼ਮ ਹਾਜ਼ਰ ਹੈ। ਇਹ ਹੁਣ ਤੁਸਾਂ ਫੈਸਲਾ ਕਰਨਾ ਹੈ ਕਿ ਇਹ ਮੁਲਜ਼ਮ ਵੀ ਸਾਬਿਤ ਹੁੰਦਾ ਹੈ ਜਾਂ ਨਹੀਂ। ਮੈਂ ਖਾਲੀ ਛੱਡੀ ਥਾਂ ਤੇ ਬੈਠ ਗਿਆ। ਇਉਂ ਮਾਲੂਮ ਹੁੰਦਾ ਸੀ ਜਿਵੇਂ ਮੁਲਜ਼ਮ ਵਾਸਤੇ ਪਹਿਲਾਂ ਹੀ ਥਾਂ ਨਿਯਤ ਸੀ। ਮੇਰੇ ਸਾਹਮਣੇ ਵਿਰੋਧੀ ਧੜੇ ਦੇ 15-20 ਆਦਮੀ ਬੈਠੇ ਸਨ। ਉਹਨਾਂ ਦੇ ਮੋਹਰੀ ਸਨ ਗਿਆਨੀ ਕੇਹਰ ਸਿੰਘ ਵੈਰਾਗੀ, ਗਿਆਨੀ ਹਰਚਰਨ ਸਿੰਘ ਹੁਡਿਆਰਾ, ਭਾਈ ਨਰੈਣ ਸਿੰਘ ਕੰਗ ਤੇ ਇੱਕ ਸਾਧੂ ਸਨ। ਉਹਨਾਂ ਬਾਰੇ ਮੈਂ ਅੱਗੇ ਨਹੀਂ ਸਾਂ ਜਾਣਦਾ। ਇਹ ਚਾਰੇ ਅੱਗੇ ਬੈਠੇ ਸਨ, ਬਾਕੀ ਦੇ ਸੱਜਣ ਉਹਨਾਂ ਦੇ ਮਗਰ ਇੱਕ ਵੱਖਰੀ ਟੋਲੀ ਦੇ ਰੂਪ ਵਿੱਚ ਬੈਠੇ ਸਨ। ਮੈਂ ਸਰਦਾਰ ਕਿਰਪਾਲ ਸਿੰਘ ਨੂੰ ਕਿਹਾ, ਸਰਦਾਰ ਸਾਹਿਬ, ਇਹਨਾਂ ਸੱਜਣਾਂ ਵਿੱਚੋਂ ਇੱਕ ਸੱਜਣ ਗੱਲ ਕਰੇ, ਸਾਰੇ ਇੱਕੇ ਵਾਰ ਰੌਲਾ ਨਾ ਪਾਉਣ। ਹਾਂ, ਇੱਕ ਦੇ ਸਵਾਲ ਮੁੱਕ ਜਾਣ ਤਾਂ ਫਿਰ ਦੂਸਰਾ ਸਵਾਲ ਕਰ ਸਕਦਾ ਹੈ। ਵੈਰਾਗੀ ਸਾਹਿਬ ਨੇ ਉੱਤਰ ਦਿੱਤਾ, ਸਾਡੇ ਵੱਲੋਂ ਸੰਤ ਜੀ ਬਹਿਸ ਕਰਨਗੇ, ਹੋਰ ਕੋਈ ਨਹੀਂ ਬੋਲੇਗਾ। ਯਾਦ ਰਹੇ, ਵਿਚਾਰ ਵਟਾਂਦਰਾ ਕਰਨ ਦਾ ਢੰਗ ਹੋਰ ਹੁੰਦਾ ਹੈ, ਪਰ ਬਹਿਸ ਦਾ ਹੋਰ। ਬਹਿਸ ਦਾ ਮਨੋਰਥ ਹੈ ਦੂਸਰੇ ਦਾ ਮਜ਼ਾਕ ਉਡਾਉਣਾ, ਉਸ ਨੂੰ ਲਾਜਵਾਬ ਕਰਨਾ। ਸੰਤ ਜੀ ਦੇ ਚਿਹਰੇ ਤੇ ਕੁਝ ਅਭਿਮਾਨ ਦੀਆਂ ਰੇਖਾਂ ਉੱਘੜ ਆਈਆਂ। ਮੈਂ ਹੱਸ ਕੇ ਕਿਹਾ, ਸੰਤ ਜੀ, ਤੁਹਾਡਾ ਪਹਿਲਾ ਵਾਰ ਹੀ ਖਾਲੀ ਗਿਆ। ਤੁਹਾਡਾ ਖਿਆਲ ਸੀ ਕਿ ਇਹ ਪੰਜਾਬੀ, ਉਰਦੂ ਤੇ ਸ਼ਾਇਦ ਚਾਰ ਅੱਖਰ ਅੰਗਰੇਜ਼ੀ ਦੇ ਵੀ ਪੜ੍ਹਿਆ ਹੋਵੇਗਾ, ਪਰ ਸੰਸਕ੍ਰਿਤ ਦੇ ਗ੍ਰੰਥਾਂ ਦਾ ਇਹਨੂੰ ਕੀ ਇਲਮ ਆ? ਇਸ ਲਈ ਤੁਸਾਂ ਇਹ ਅਮੋਘ ਬਾਣ ਵਰਤਿਆ ਹੈ। ਇਹ ਹਨ ਗੀਤਾ ਦੇ ਚੌਥੇ ਅਧਿਆਏ ਦਾ 7ਵਾਂ ਤੇ 8ਵਾਂ ਸ਼ਲੋਕ। ਹੁਣ ਕਹੋ ਤਾਂ ਅਰਥ ਵੀ ਕਰ ਦਿਆਂ। ਅਰਥ ਹੈ, ਹੇ ਭਾਰਤ, ਜਦ ਜਦ ਧਰਮ ਦੀ ਹਾਨੀ ਹੁੰਦੀ ਹੈ ਤੇ ਅਧਰਮ ਵਿੱਚ ਵਾਧਾ ਹੁੰਦਾ ਹੈ, ਤਦ ਤਦ ਹੀ ਮੈਂ ਰੂਪ ਧਾਰ ਕੇ ਪ੍ਰਗਟ ਹੁੰਦਾ ਹਾਂ, ਕਿਉਂਕਿ ਭਲੇ ਪੁਰਸ਼ਾਂ ਦੀ ਸਹਾਇਤਾ ਕਰਨ ਵਾਸਤੇ ਤੇ ਬੁਰੇ ਕਰਮ ਕਰਨ ਵਾਲਿਆਂ ਦਾ ਨਾਸ਼ ਕਰਨ ਵਾਸਤੇ ਅਥਵਾ ਧਰਮ ਸਥਾਪਨ ਕਰਨ ਵਾਸਤੇ ਮੈਂ ਹਰ ਯੁੱਗ ਵਿੱਚ ਪ੍ਰਗਟ ਹੁੰਦਾ ਹਾਂ। ਠੀਕ ਹੈ ਨਾ? ਸੰਤ ਜੀ ਦਾ ਚਿਹਰਾ ਕੁਝ ਉਤਰ ਗਿਆ ਤੇ ਉਹਨਾਂ ਸਿਰ ਹਿਲਾ ਕੇ ਮੰਨਿਆ ਕਿ ਅਰਥ ਠੀਕ ਹੈ।
ਮੈਂ ਕਿਹਾ, ਸੰਤ ਜੀ, ਮੈਂ ਭਗਵਾਨ ਕ੍ਰਿਸ਼ਨ ਦਾ ਸਿੱਖ ਨਹੀਂ, ਗੁਰੂ ਨਾਨਕ ਦਾ ਸਿੱਖ ਹਾਂ, ਸੋ ਗੁਰਬਾਣੀ ਵਿੱਚ ਕੋਈ ਪ੍ਰਮਾਣ ਦਿਓ। ਅੱਗੋਂ ਸੰਤ ਜੀ ਨੇ ਪ੍ਰਮਾਣ ਦਿੱਤਾ, ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ। ਉੱਤਰ ਵਿੱਚ ਮੈਂ ਕਿਹਾ, ਇਹ ਭੱਟਾਂ ਦੀ ਬਾਣੀ ਹੈ, ਭੱਟ ਤਾਂ ਗੁਰੂ ਘਰ ਦੇ ਮੰਗਤ ਹਨ, ਉਹਨਾਂ ਦਾ ਤਾਂ ਕਹਿਣਾ ਹੀ ਸੀ ਸਾਡੇ ਵਾਸਤੇ ਤੂੰ ਹੀ ਰੱਬ ਹੈ। ਗੁਰੂ ਗ੍ਰੰਥ ਸਾਹਿਬ ਵਿੱਚ 6 ਗੁਰੂ ਸਾਹਿਬਾਨ ਦੀ ਬਾਣੀ ਹੈ, ਤੁਸੀਂ ਕਿਸੇ ਗੁਰੂ ਦੀ ਬਾਣੀ ਵਿੱਚੋਂ ਪ੍ਰਮਾਣ ਦਿਓ ਜਿਸ ਦਾ ਅਰਥ ਹੋਵੇ ਕਿ ਗੁਰੂ ਨਾਨਕ ਰੱਬ ਹੈ। ਸੰਤ ਜੀ ਅੱਗੋਂ ਕੋਈ ਉੱਤਰ ਨਾ ਦੇ ਸਕੇ। ਫਿਰ ਮੈਂ ਕਿਹਾ, ਹੁਣ ਗੁਰਬਾਣੀ ਦੇ ਪ੍ਰਮਾਣ ਸੁਣੋ। ਹਮ ਆਦਮੀ ਹਾਂ ਇਕਦਮੀ, ਮੋਹਲਤ ਮੋਹਤ ਨ ਜਾਣਾ। ਗੁਰੂ ਨਾਨਕ ਦੇਵ ਜੀ। ਅਮਰ ਅਜੂਨੀ ਜਾਤ ਨ ਜਾਲਾ। ਬਿਲਾਵਲ ਮਹੱਲਾ ਪਹਿਲਾ, ਪੰਨਾ 838। ਤੂੰ ਪਾਰ ਬ੍ਰਹਮ ਪਰਮੇਸ਼ਰ ਜੋਨ ਨ ਆਵਹੀ। ਮਾਰੂ ਮਹੱਲਾ ਪੰਜਵਾਂ, ਪੰਨਾ 1094। ਆਏ ਨਾ ਜਾਵੇ ਮੇਰਾ ਪ੍ਰਭ ਅਬਿਨਾਸੀ। ਵਡਹੰਸ ਮਹੱਲਾ ਪੰਜਵਾਂ, ਪੰਨਾ 562। ਨਾ ਤਿਸ ਮਾਤ ਪਿਤਾ ਸੁਤ ਭਰਾਤਾ। ਮਾਰੂ ਮਹੱਲਾ ਪਹਿਲਾ, ਪੰਨਾ 1021। ਭੱਟ ਕਹਿੰਦੇ ਹਨ ਗੁਰੂ ਅਰਜਨ ਪ੍ਰਤੱਖ ਹਰ, ਤੇ ਗੁਰੂ ਅਰਜਨ ਦੇਵ ਮਹਾਰਾਜ ਫਰਮਾਉਂਦੇ ਹਨ ਜੋ ਮੁਖ ਜਲੋ ਜਿਤ ਕਹੇ ਠਾਕੁਰ ਜੋਨੀ। ਸੰਤ ਜੀ, ਹੁਣ ਤੁਸੀਂ ਹੀ ਦੱਸੋ ਕਿ ਮੈਂ ਤੁਹਾਡੇ ਆਖਣ ਤੇ ਗੁਰੂ ਨਾਨਕ ਨੂੰ ਰੱਬ ਮੰਨਾਂ ਜਾਂ ਜੋ ਗੁਰੂ ਮਹਾਰਾਜ ਆਪ ਫਰਮਾਉਂਦੇ ਹਨ ਉਹ ਮੰਨਾਂ? ਹਮ ਆਦਮੀ ਹਾਂ ਇਕਦਮੀ। ਕੋਈ ਵੀ ਸਿੱਖ ਅਖਵਾਉਣ ਵਾਲਾ ਇਹ ਅੜੀ ਕਿਵੇਂ ਕਰ ਸਕਦਾ ਹੈ ਕਿ ਮੈਂ ਗੁਰਬਾਣੀ ਨੂੰ ਨਹੀਂ ਮੰਨਦਾ? ਵਿਰੋਧੀ ਧਿਰ ਦਲੀਲ ਕੋਈ ਨਾ ਦੇ ਸਕੀ, ਪਰ ਇੱਕੋ ਗੱਲ ਕਹੀ ਜਾਣ ਜੀ, ਇਸ ਤਰ੍ਹਾਂ ਸਾਡਾ ਦਿਲ ਦੁਖਦਾ ਹੈ, ਇਹ ਇੱਕ ਵਾਰ ਕਹਿ ਦੇਵੇ ਕਿ ਗੁਰੂ ਨਾਨਕ ਰੱਬ ਹੈ, ਫਿਰ ਸਾਡਾ ਕੋਈ ਝਗੜਾ ਨਹੀਂ। ਸਰਦਾਰ ਕਿਰਪਾਲ ਸਿੰਘ ਨੇ ਹੱਸ ਕੇ ਕਿਹਾ, ਵੈਰਾਗੀ ਸਾਹਿਬ, ਝਗੜਾ ਤਾਂ ਹੁਣ ਵੀ ਕੋਈ ਨਹੀਂ, ਸਿਰਫ ਤੁਹਾਡੀ ਜਿੱਦ ਹੈ। ਗੁਰਬਾਣੀ ਵਿੱਚੋਂ ਤੁਹਾਨੂੰ ਕੋਈ ਪ੍ਰਮਾਣ ਮਿਲਦਾ ਹੈ ਤਾਂ ਦੱਸੋ। ਇਹ ਗੱਲ ਇੱਥੇ ਹੀ ਮੁੱਕ ਗਈ। ਇੰਨੀ ਲੰਮੀ ਵਾਰਤਾ ਦੇਣ ਦਾ ਮੇਰਾ ਮਨੋਰਥ ਹੈ ਕਿ ਜੇਲ੍ਹ ਵਿੱਚ ਹੋਰ ਤਾਂ ਕੋਈ ਕੰਮ ਹੁੰਦਾ ਨਹੀਂ, ਪਰ ਵਕਤ ਗੁਜ਼ਾਰਨ ਵਾਸਤੇ ਇਹੋ ਜਿਹੇ ਬੇਅਰਥ ਝਗੜੇ ਖੜ੍ਹੇ ਕਰਨੇ ਪੈਂਦੇ ਹਨ। ਅੰਕ 36। ਇਤਿਹਾਸ ਦਾ ਵਿਦਿਆਰਥੀ ਹੋਣ ਕਰਕੇ ਮੇਰੇ ਕੁਝ ਦ੍ਰਿੜ ਵਿਸ਼ਵਾਸ ਬਣ ਗਏ ਹਨ। ਮੇਰੀ ਰਾਏ ਹੈ ਕਿ ਕੌਮਾਂ ਲੜਾਈ ਵਿੱਚ ਨਹੀਂ ਹਾਰਦੀਆਂ, ਜਦੋਂ ਹਾਰਦੀਆਂ ਹਨ ਸੁਲ੍ਹਾ ਵਿੱਚ ਹਾਰਦੀਆਂ ਹਨ। ਸਰਕਾਰ ਅੰਗਰੇਜ਼ੀ ਦੇ ਵਿਰੁੱਧ ਇੱਕ ਲੰਬੇ ਘੋਲ ਵਿੱਚ ਸਿੱਖਾਂ ਨੇ ਸਭ ਤੋਂ ਵਧੇਰੇ ਕੁਰਬਾਨੀਆਂ ਕੀਤੀਆਂ, ਪਰ ਜਦ ਕੁਝ ਲੈਣ ਦਾ ਸਮਾਂ ਆਇਆ ਤਾਂ ਸਿੱਖ ਆਗੂ ਪੂਰੀ ਤਰ੍ਹਾਂ ਹਾਰ ਗਏ। ਇਸੇ ਤਰ੍ਹਾਂ ਇਹ 1955 ਦਾ ਮੋਰਚਾ ਪੂਰੀ ਸ਼ਾਨ ਨਾਲ ਜਿੱਤਣ ਪਿੱਛੋਂ ਸੁਲ੍ਹਾ ਵਿੱਚ ਸਾਡੇ ਲੀਡਰ ਹਾਰ ਗਏ। ਜਿਹੜੇ ਪੰਡਤ ਨਹਿਰੂ ਜੀ ਕਹਿੰਦੇ ਸਨ ਕਿ ਜਿੰਨਾ ਚਿਰ ਮੈਂ ਜਿਉਂਦਾ ਹਾਂ ਉਨਾ ਚਿਰ ਪੰਜਾਬੀ ਸੂਬਾ ਨਹੀਂ ਬਣੇਗਾ, ਉਸ ਨਾਲ ਮੇਜ਼ ਤੇ ਬਹਿ ਕੇ ਸਿਰਫ ਚਾਹ ਦੀ ਪਿਆਲੀ ਉੱਤੇ ਸਭ ਕੁਝ ਭੁੱਲ ਗਏ। ਇੱਕ ਵਾਰ ਫਿਰ ਉਹਨੇ ਲੱਲਿਆਂ ਪੋਪਿਆਂ ਤੇ ਵਿਸ ਗਏ।
ਕੋਈ ਦੱਸੇ ਕਿ 50,000 ਸਿੱਖ ਕੈਦ ਕਰਵਾ ਕੇ ਆਗੂਆਂ ਨੇ ਕੀ ਕਰ ਲਿਆ? ਕਿਸੇ ਕੋਲ ਕੋਈ ਜਵਾਬ ਨਹੀਂ। ਪੰਜਾਬੀ ਸੂਬਾ ਲੈਣ ਵਾਸਤੇ ਉਸ ਤੋਂ ਪਿੱਛੋਂ ਵੀ ਸਿੱਖ ਕੌਮ ਨੂੰ ਕਿੰਨੀਆਂ ਕੁਰਬਾਨੀਆਂ ਕਰਨੀਆਂ ਪਈਆਂ। ਅੰਮ੍ਰਿਤਸਰ ਵਿੱਚ ਬੜੀ ਸ਼ਾਨਦਾਰ ਅਕਾਲੀ ਕਾਨਫਰੰਸ ਹੋਈ। ਜਲੂਸ ਤੋਂ ਪਹਿਲੀ ਰਾਤ ਮੈਂ ਵੀ ਅੰਮ੍ਰਿਤਸਰ ਸਾਂ। ਅਕਾਲੀ ਦਲ ਦੇ ਦਫ਼ਤਰ ਵਿੱਚ ਮੈਨੂੰ ਸਾਰੀ ਸਕੀਮ ਦਾ ਪਤਾ ਲੱਗਾ ਤਾਂ ਮੈਂ ਗਿਆਨੀ ਕਰਤਾਰ ਸਿੰਘ ਜੀ ਤੇ ਸਰਦਾਰ ਹੁਕਮ ਸਿੰਘ ਜੀ ਨੂੰ ਵਾਰੀ-ਵਾਰੀ ਮਿਲਿਆ। ਦਲੀਲ ਨਾਲ ਦੋਹਾਂ ਲੀਡਰਾਂ ਨੇ ਮੰਨ ਲਿਆ ਕਿ ਅਸੀਂ ਹਾਰ ਗਏ ਹਾਂ ਤੇ ਦੋਹਾਂ ਨੇ ਕਿਹਾ ਕਿ ਮੈਂ ਮਾਸਟਰ ਤਾਰਾ ਸਿੰਘ ਜੀ ਨਾਲ ਗੱਲ ਕਰਾਂ, ਪਰ ਜਾਤੀ ਤੌਰ ਤੇ ਮਾਸਟਰ ਜੀ ਨਾਲ ਮੇਰਾ ਕਦੇ ਵੀ ਬਹੁਤਾ ਨੇੜ ਨਹੀਂ ਸੀ ਰਿਹਾ, ਇਸ ਵਾਸਤੇ ਮੈਂ ਉਹਨਾਂ ਨਾਲ ਗੱਲ ਕਰਨ ਵਾਸਤੇ ਤਿਆਰ ਨਹੀਂ ਸਾਂ। ਇਸ ਮੋਰਚੇ ਪਿੱਛੋਂ ਜੋ ਗੱਲਬਾਤ ਹੋਈ ਸੀ, ਪੰਡਤ ਨਹਿਰੂ ਨੇ ਐਵੇਂ ਗੋਲਮੋਲ ਜਵਾਬ ਦਿੱਤਾ ਸੀ। ਉਸ ਦਾ ਭਾਵ ਇਹ ਸੀ ਕਿ ਅੰਮ੍ਰਿਤਸਰ ਵਿੱਚ ਕਾਂਗਰਸ ਦੀ ਕਾਨਫਰੰਸ ਕਾਮਯਾਬ ਹੋਣ ਪਿੱਛੋਂ ਸਿੱਖਾਂ ਦੀਆਂ ਸਾਰੀਆਂ ਮੰਗਾਂ ਉੱਤੇ ਵਿਚਾਰ ਕੀਤੀ ਜਾਵੇਗੀ। ਰਾਤ ਮੈਂ ਸਰਦਾਰ ਹੁਕਮ ਸਿੰਘ ਤੇ ਗਿਆਨੀ ਕਰਤਾਰ ਸਿੰਘ ਸਾਹਮਣੇ ਤਜਵੀਜ਼ ਰੱਖੀ ਕਿ ਜਲੂਸ ਮੰਜੀ ਸਾਹਿਬ ਤੋਂ ਸ਼ੁਰੂ ਹੋਣਾ ਹੈ, ਇੱਥੇ ਹੀ ਸੰਗਤ ਵਿੱਚ ਐਲਾਨ ਕਰ ਦਿਓ ਕਿ ਕੌਮ ਨੇ ਮੋਰਚਾ ਜਿੱਤ ਲਿਆ ਹੈ, ਪਰ ਅਸੀਂ ਆਗੂ ਗੱਲਬਾਤ ਵਿੱਚ ਹਾਰ ਗਏ ਹਾਂ, ਸੋ ਪੰਥ ਦੇ ਨਾਮ ਉੱਤੇ ਅਸੀਂ ਅਪੀਲ ਕਰਦੇ ਹਾਂ ਕਿ ਇਹ ਕਾਨਫਰੰਸ ਤੇ ਜਲੂਸ ਮੁਲਤਵੀ ਕਰ ਦਿੱਤਾ ਜਾਵੇ ਤੇ ਪੰਥ ਦੇ ਭਲੇ ਵਾਸਤੇ ਸਭ ਸੰਗਤਾਂ ਅੱਜ ਹੀ ਘਰਾਂ ਨੂੰ ਵਾਪਸ ਚਲੀਆਂ ਜਾਣ। ਇਸ ਤਰ੍ਹਾਂ ਕਾਂਗਰਸ ਦੀ ਕਾਨਫਰੰਸ ਫੇਲ ਹੋ ਜਾਵੇਗੀ। ਕਿਸੇ ਵੀ ਕਾਨਫਰੰਸ ਦੀ ਸਫਲਤਾ ਉਸ ਦੀ ਹਾਜ਼ਰੀ ਉੱਤੇ ਨਿਰਭਰ ਕਰਦੀ ਹੈ। ਮੇਰੀ ਇਹ ਸਲਾਹ ਨਾ ਮੰਨੀ ਗਈ। ਅਗਲੇ ਦਿਨ ਬੜਾ ਸ਼ਾਨਦਾਰ ਜਲੂਸ ਨਿਕਲਿਆ। ਇੱਕ ਜਰਮਨ ਪੱਤਰ ਪ੍ਰੇਰਕ ਤੋਂ ਅਸਾਂ ਪੁੱਛਿਆ ਤਾਂ ਉਹਨੇ ਜਲੂਸ ਦੀ ਹਾਜ਼ਰੀ 10 ਲੱਖ ਦੇ ਕਰੀਬ ਮੰਨੀ। ਅਟਾਰੀ ਕਾਨਫਰੰਸ ਤੋਂ ਪਿੱਛੋਂ ਇਹ ਸਭ ਤੋਂ ਵੱਡੀ ਕਾਨਫਰੰਸ ਸੀ। ਸੜਕ ਦੇ ਇੱਕ ਪਾਸੇ ਅਕਾਲੀ ਕਾਨਫਰੰਸ ਸੀ ਤੇ ਦੂਸਰੇ ਪਾਸੇ ਐਨ ਸਾਹਮਣੇ ਪੰਡਤ ਨਹਿਰੂ ਦੀ ਪ੍ਰਧਾਨਗੀ ਹੇਠ ਕਾਂਗਰਸ ਦੀ। ਜਿਸ ਵਕਤ ਕਾਂਗਰਸ ਦਾ ਇਜਲਾਸ ਸ਼ੁਰੂ ਹੋਣਾ ਹੁੰਦਾ ਸੀ, ਉਸ ਤੋਂ ਅੱਧਾ ਘੰਟਾ ਪਹਿਲਾਂ ਅਕਾਲੀ ਸਟੇਜ ਖਾਲੀ ਕਰ ਦਿੰਦੇ ਸਨ। ਸਾਰੇ ਸਿੱਖ ਇਸ ਪਾਸਿਓਂ ਉੱਠ ਕੇ ਉੱਧਰ ਚਲੇ ਜਾਂਦੇ ਸਨ ਕਿ ਸੁਣੀਏ ਭਲਾ ਪੰਡਤ ਨਹਿਰੂ ਕੀ ਕਹਿੰਦਾ ਹੈ। ਅਖਬਾਰਾਂ ਵਿੱਚ ਕਾਂਗਰਸ ਦੀ ਕਾਨਫਰੰਸ ਦੀ ਰਿਕਾਰਡ ਤੋੜ ਹਾਜ਼ਰੀ ਛਪ ਜਾਂਦੀ। ਮੇਰੀ ਅੱਜ ਵੀ ਇਹ ਰਾਏ ਹੈ ਕਿ ਜੇ ਅਕਾਲੀ ਕਾਨਫਰੰਸ 4 ਦਿਨ ਪਹਿਲਾਂ ਕਰ ਲਈ ਜਾਂਦੀ ਤਾਂ ਕਾਂਗਰਸ ਦੀ ਕਾਨਫਰੰਸ ਪੂਰੀ ਤਰ੍ਹਾਂ ਸਫਲ ਹੁੰਦੀ। ਅਕਾਲੀ ਕਾਨਫਰੰਸ ਸ਼ੁਰੂ ਹੋ ਗਈ। ਪਹਿਲਾਂ ਕਿਸੇ ਸੱਜਣ ਨੇ ਸ਼ਬਦ ਪੜ੍ਹਿਆ, ਫਿਰ ਮੇਰੇ ਜੱਥੇ ਦੀ ਵਾਰੀ ਆ ਗਈ। ਮੈਂ ਸਤਲੁਜ ਕੰਢੇ ਹੋਈ ਸਿੱਖਾਂ ਤੇ ਅੰਗਰੇਜ਼ਾਂ ਦੀ ਲੜਾਈ ਬਾਰੇ ਅੱਧਾ ਪੌਣਾ ਘੰਟਾ ਬੋਲਿਆ ਤੇ ਅੰਤ ਇੱਥੇ ਆ ਗੱਲ ਮੁਕਾਈ ਕਿ ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਫਤਿਹ ਬੁਲਾਉਣ ਤੋਂ ਪਹਿਲਾਂ ਮੈਂ ਸਾਫ਼ ਸ਼ਬਦਾਂ ਵਿੱਚ ਦਿਲ ਦੀ ਗੱਲ ਕਹਿ ਦਿੱਤੀ, ਪਰ ਇੱਥੇ ਫੌਜਾਂ ਤਾਂ ਜਿੱਤ ਗਈਆਂ ਨੇ, ਕੌਮ ਨੇ ਮੋਰਚਾ ਜਿੱਤ ਲਿਆ ਹੈ, ਪਰ ਸਾਡੇ ਲੀਡਰ ਹਾਰ ਗਏ ਨੇ। ਕੀ ਲੀਡਰ ਸਾਹਿਬਾਨ ਦੱਸਣ ਦੀ ਕਿਰਪਾ ਕਰਨਗੇ ਕਿ 50,000 ਸਿੱਖ ਕੈਦ ਕਰਵਾ ਕੇ ਇਹਨਾਂ ਕੌਮ ਬਦਲੇ ਕੀ ਲਿਆ ਹੈ? ਮੇਰੇ ਸਵਾਲ ਦਾ ਜਵਾਬ ਕਿਸੇ ਕੋਲ ਨਹੀਂ ਸੀ, ਪਰ ਮੇਰੀ ਮੁਖਾਲਫਤ ਸਾਰੇ ਲੀਡਰਾਂ ਨੇ ਕੀਤੀ। ਗਿਆਨੀ ਕਰਤਾਰ ਸਿੰਘ ਜੀ ਤੇ ਸਰਦਾਰ ਹੁਕਮ ਸਿੰਘ ਜੀ ਨੇ ਤਾਂ ਨਰਮ ਸ਼ਬਦਾਂ ਜਾਂ ਸਾਊ ਬੋਲੀ ਵਿੱਚ ਮੇਰੀ ਮੁਖਾਲਫਤ ਕੀਤੀ, ਪਰ ਮਾਸਟਰ ਤਾਰਾ ਸਿੰਘ ਜੀ ਨੇ ਬੜੇ ਸਖਤ ਸ਼ਬਦਾਂ ਵਿੱਚ ਗੁੱਸੇ 'ਚ ਆ ਕੇ ਉਹਨਾਂ ਇੱਥੋਂ ਤੱਕ ਕਿਹਾ ਕਿ ਇਹੋ ਜਿਹੇ ਮੂੰਹ ਫੱਟ ਨੂੰ ਸਿਰਫ ਅਕਾਲੀ ਦਲ ਵਿੱਚੋਂ ਹੀ ਨਹੀਂ, ਸਗੋਂ ਸਾਰੇ ਪੰਥ ਵਿੱਚੋਂ ਛੇਕ ਦੇਣਾ ਚਾਹੀਦਾ ਹੈ। ਪੰਥਕ ਗੱਦਾਰ ਤਾਂ ਆਮ ਸ਼ਬਦ ਹੈ, ਬਸ ਜਾਂ ਸਰਦਾਰੇ ਆਜ਼ਮ ਤੇ ਜਾਂ ਤੇ ਜਾਂ ਗੱਦਾਰ ਆਜ਼ਮ। ਗੱਲ ਸਿਰਫ ਸਟੇਜ ਤੱਕ ਹੀ ਨਾ ਮੁੱਕੀ। ਮੈਂ ਪਿੱਛੋਂ ਕਈ ਦਿਨ ਅਖਬਾਰਾਂ ਵਿੱਚ ਅਕਾਲੀ ਲੀਡਰਾਂ ਦੇ ਐਲਾਨ ਪੜ੍ਹਦਾ ਰਿਹਾ, ਸੀਤਲ ਨੂੰ ਅਕਾਲੀ ਦਲ ਵਿੱਚੋਂ ਕੱਢ ਦਿੱਤਾ ਗਿਆ ਹੈ, ਇਸ ਨੂੰ ਕੋਈ ਪੰਥ ਦਰਦੀ ਸਿੱਖ ਜਾਂ ਸਭਾ ਨਾ ਬੁਲਾਵੇ। ਤੇ ਅੰਤ ਵਿੱਚ ਸ਼ਰਤ ਹੁੰਦੀ ਸੀ, ਜਿੰਨਾ ਚਿਰ ਇਹ ਪੰਥ ਪਾਸੋਂ ਮਾਫੀ ਨਾ ਮੰਗੇ। ਮਾਫੀ ਮੈਂ ਤਾਂ ਮੰਗਦਾ ਜੇ ਆਪਣੀ ਕੋਈ ਗਲਤੀ ਸਮਝਦਾ। ਅੱਜ ਤੱਕ ਵੀ ਮੈਂ ਸਮਝਦਾ ਹਾਂ ਕਿ ਜੋ ਕੁਝ ਮੈਂ ਕਿਹਾ ਸੀ ਪੰਥ ਦੇ ਹਿੱਤ ਵਿੱਚ ਸਹੀ ਕਿਹਾ ਸੀ। ਇੱਕ ਗੱਲ ਤੇ ਮੈਨੂੰ ਹਾਸਾ ਵੀ ਆਉਂਦਾ ਹੈ, ਉਸ ਸਿਪਾਹੀ ਨੂੰ ਫੌਜ ਵਿੱਚੋਂ ਕੱਢ ਦਿੱਤਾ ਗਿਆ ਹੈ ਜੋ ਕਦੇ ਭਰਤੀ ਹੀ ਨਹੀਂ ਹੋਇਆ। ਮੈਂ ਕਦੇ ਵੀ ਕਿਸੇ ਪੋਲੀਟੀਕਲ ਪਾਰਟੀ ਦਾ ਬਾਕਾਇਦਾ ਮੈਂਬਰ ਨਹੀਂ ਬਣਿਆ, ਕਿਉਂਕਿ ਛੋਟਾ-ਮੋਟਾ ਲੀਡਰ ਬਣਨ ਦੀ ਮੇਰੀ ਇੱਛਾ ਹੀ ਕਦੇ ਨਹੀਂ ਹੋਈ। ਥਾਂ-ਥਾਂ ਅਕਾਲੀ ਜਥਿਆਂ ਤੇ ਗੁਰਦੁਆਰਾ ਕਮੇਟੀਆਂ ਨੂੰ ਚਿੱਠੀਆਂ ਲਿਖੀਆਂ ਗਈਆਂ ਕਿ ਸੀਤਲ ਦੇ ਜਥੇ ਨੂੰ ਕੋਈ ਨਾ ਬੁਲਾਵੇ। ਉਸ ਸਾਲ ਸਾਡਾ ਗੁਰਪੁਰਬ ਸ਼ਾਇਦ ਦੇਹਰਾਦੂਨ ਪੱਕਾ ਸੀ। ਉੱਥੇ ਉਚੇਚੀ ਚਿੱਠੀ ਲਿਖੀ ਗਈ। ਪੁਰਬ ਤੋਂ ਕੁਝ ਦਿਨ ਪਹਿਲਾਂ ਮੈਨੂੰ ਉੱਥੋਂ ਦੇ ਪ੍ਰਬੰਧਕਾਂ ਦਾ ਪੱਤਰ ਮਿਲਿਆ ਕਿ ਮਾਸਟਰ ਜੀ ਤੇ ਅਕਾਲੀ ਦਲ ਦੇ ਹੁਕਮ ਸਾਹਮਣੇ ਅਸੀਂ ਮਜਬੂਰ ਹਾਂ, ਸੋ ਤੁਸਾਂ ਗੁਰਪੁਰਬ ਤੇ ਨਾ ਆਉਣਾ। ਇਹ ਉਹਨਾਂ ਦਾ ਇਖਲਾਕ ਸੀ ਕਿ ਉਹਨਾਂ ਵੇਲੇ ਦੇ ਵੇਲੇ ਮੈਨੂੰ ਜਵਾਬ ਦੇ ਦਿੱਤਾ ਤੇ ਇਹ ਮੇਰਾ ਇਖਲਾਕ ਸੀ ਕਿ ਮੈਂ ਬਿਨਾਂ ਕਿਸੇ ਗਿਲੇ ਦੇ ਉਹਨਾਂ ਦਾ ਕਿਰਾਇਆ ਵਾਪਸ ਕਰ ਦਿੱਤਾ। ਮੈਂ ਆਪਣੇ ਸਾਥੀਆਂ ਦਾ ਧੰਨਵਾਦੀ ਹਾਂ ਕਿ ਉਹਨਾਂ ਉਸ ਔਖੇ ਵੇਲੇ ਵੀ ਮੇਰਾ ਸਾਥ ਨਾ ਛੱਡਿਆ। ਉਸ ਸਮੇਂ ਮੇਰੇ ਸਾਥੀ ਸਨ, ਪਹਿਲਾ ਪੁਰਾਣਾ ਸਾਥੀ ਗੁਰਚਰਨ ਸਿੰਘ ਜੋ ਹੁਣ ਫਿਰੋਜ਼ਪੁਰ ਹੈ, ਸੁਰਜਨ ਸਿੰਘ ਪਿੰਡ ਅਲਦੀਨਪੁਰ ਤੇ ਗੁਰਬਖਸ਼ ਸਿੰਘ ਟੋਟੀਆਂ। ਕਈ ਉਹਨਾਂ ਨੂੰ ਸਲਾਹ ਦੇ ਰਹੇ, ਜੇ ਸੀਤਲ ਮਾਫੀ ਨਹੀਂ ਮੰਗਦਾ ਤਾਂ ਤੁਸੀਂ ਮਾਫੀ ਮੰਗ ਕੇ ਕਿਸੇ ਹੋਰ ਜਥੇ ਨਾਲ ਰਲ ਜਾਓ, ਪਰ ਉਹ ਮੇਰੇ ਨਾਲ ਵਫਾਦਾਰ ਰਹੇ। ਬਹੁਤ ਸਾਰੇ ਅਕਾਲੀ ਵਰਕਰ ਜੋ ਉਸ ਵੇਲੇ ਮੇਰੇ ਨਾਲ ਨਾਰਾਜ਼ ਹੋ ਗਏ ਸਨ, ਸਾਲ ਕੁ ਪਿੱਛੋਂ ਹੀ ਕਹਿਣ ਲੱਗ ਪਏ, ਜੋ ਤੂੰ ਗੱਲ ਕਹੀ ਸੀ ਉਹ ਠੀਕ ਸੀ, ਪਰ ਇਸ ਮਤਲਬ ਪ੍ਰਸਤ ਦੁਨੀਆ ਵਿੱਚ ਸੱਚ ਦੀ ਹੀ ਸਜ਼ਾ ਭੁਗਤਣੀ ਪੈਂਦੀ ਹੈ। ਅਕਾਲੀਆਂ ਨਾਲ ਸੰਬੰਧ ਰੱਖਣ ਵਾਲੇ ਸੱਜਣ ਮੈਨੂੰ ਸੱਦਣੋਂ ਹਟ ਗਏ, ਫਿਰ ਵੀ ਮੈਨੂੰ ਕਈ ਕਮੇਟੀਆਂ ਦਲੇਰੀ ਕਰਕੇ ਬੁਲਾ ਹੀ ਲੈਂਦੀਆਂ। ਇਸ ਘਟਨਾ ਤੋਂ ਮੈਂ ਇੱਕ ਸਬਕ ਸਿੱਖਿਆ ਕਿ ਕਿਸੇ ਵੀ ਪੋਲੀਟੀਕਲ ਪਾਰਟੀ ਨਾਲ ਨੀਤੀ ਦੇ ਪੱਖੋਂ ਨੇੜ ਨਹੀਂ ਰੱਖਣਾ। ਪਾਰਟੀ ਪੋਲਿਟਿਕਸ ਵਿੱਚ ਧਰਮ ਨਾਲੋਂ ਧੜਾ ਪਿਆਰਾ ਰੱਖਣਾ ਪੈਂਦਾ ਹੈ। ਬਸ ਮੈਂ ਅੱਜ ਤੋਂ ਸਿੱਖ ਇਤਿਹਾਸ ਦਾ ਤੇ ਆਪਣੇ ਵਿਚਾਰਾਂ ਦਾ ਹੀ ਪ੍ਰਚਾਰ ਕਰਾਂਗਾ। ਢਾਡੀ ਜਥੇ ਦਾ ਕੰਮ ਘਟ ਗਿਆ ਤਾਂ ਮੈਂ ਲਿਖਣ ਵੱਲ ਵਧੇਰੇ ਸਮਾਂ ਦੇਣ ਲੱਗ ਪਿਆ। ਇਸ ਕਾਨਫਰੰਸ ਵਾਲੀ ਘਟਨਾ ਨੂੰ ਕੁਝ ਮਹੀਨੇ ਹੀ ਗੁਜ਼ਰੇ ਸਨ ਜਾਂ ਅਚਨਚੇਤ ਇੱਕ ਦਿਨ ਸਰਦਾਰ ਪ੍ਰਤਾਪ ਸਿੰਘ ਜੀ ਦੀ ਚਿੱਠੀ ਆ ਗਈ। ਉਹ ਉਸ ਸਮੇਂ ਪੰਜਾਬ ਦੇ ਮੁੱਖ ਮੰਤਰੀ ਸਨ। ਲਿਖਿਆ ਸੀ, ਫਲਾਣੇ ਦਿਨ ਸਵੇਰੇ 9 ਵਜੇ ਮੇਰੀ ਕੋਠੀ ਆ ਕੇ ਮਿਲੋ। ਦੱਸੇ ਸਮੇਂ ਤੇ ਮੈਂ ਗਿਆ। ਉਹਨਾਂ ਮੈਨੂੰ ਅੰਦਰ ਬੁਲਾ ਲਿਆ ਸੀ। ਅੱਗੇ ਇੱਕ ਦੂਜੇ ਨੂੰ ਜਾਣਦੇ ਤਾਂ ਸਾਂ। ਕਦੇ ਸਰਦਾਰ ਪ੍ਰਤਾਪ ਸਿੰਘ ਜੀ ਵੀ ਅਕਾਲੀ ਦਲ ਵਿੱਚ ਕੰਮ ਕਰਦੇ ਰਹੇ ਸਨ। ਅਸਾਂ ਇਕੱਠਿਆਂ ਚਾਹ ਪਾਣੀ ਛਕਿਆ, ਫਿਰ ਮਤਲਬ ਦੀਆਂ ਗੱਲਾਂ ਸ਼ੁਰੂ ਹੋਈਆਂ। ਉਹਨਾਂ ਸਾਫ਼ ਸ਼ਬਦਾਂ ਵਿੱਚ ਕਿਹਾ, ਵੇਖ ਭਈ, ਕਿਸੇ ਗੱਲੋਂ ਘਬਰਾਉਣਾ ਨਹੀਂ, ਕੋਈ ਮਾਲੀ ਤੰਗੀ ਹੈ ਤਾਂ ਦੱਸ, ਜੋ ਸਹਾਇਤਾ ਕਹੇ ਹੁਣੇ ਮਿਲ ਜਾਏਗੀ, ਤੇ ਜੇ ਤੂੰ ਮੰਨੇ ਤਾਂ ਸਣੇ ਜਥੇ ਪਬਲਿਕ ਰਿਲੇਸ਼ਨ ਵਿੱਚ ਆ ਜਾ, ਤਨਖਾਹ ਜੋ ਕਹੇਗਾ ਮਿਲ ਜਾਏਗੀ।
ਮੈਂ ਉਹਨਾਂ ਦਾ ਧੰਨਵਾਦ ਕਰਦਿਆਂ ਕਿਹਾ, ਸਰਦਾਰ ਸਾਹਿਬ, ਮਾਲੀ ਤੰਗੀ ਕੋਈ ਨਹੀਂ, ਗੁਰੂ ਦੀ ਕਿਰਪਾ ਹੈ ਤੇ ਨੌਕਰੀ ਮੈਂ ਕਰਨੀ ਨਹੀਂ ਚਾਹੁੰਦਾ। ਉਸ ਤਰ੍ਹਾਂ ਆਦਮੀ ਆਪਣੇ ਦਿਲ ਦੀ ਗੱਲ ਨਹੀਂ ਕਹਿ ਸਕਦਾ। ਮੈਂ ਆਪਣਾ ਮਨ ਬਣਾ ਲਿਆ ਹੈ ਕਿ ਅਗਾਂਹ ਕਿਸੇ ਵੀ ਪਾਰਟੀ ਪੋਲਿਟਿਕਸ ਵਿੱਚ ਹਿੱਸਾ ਨਹੀਂ ਲੈਣਾ, ਸਿਰਫ ਸਿੱਖੀ ਦਾ ਪ੍ਰਚਾਰ ਕਰਨਾ ਹੈ। ਪਿੱਛੋਂ ਸਰਦਾਰ ਪ੍ਰਤਾਪ ਸਿੰਘ ਜੀ ਨਾਲ ਮੇਰੇ ਜਾਤੀ ਸਬੰਧ ਬਹੁਤ ਚੰਗੇ ਰਹੇ। ਗਿਆਨੀ ਜੈਲ ਸਿੰਘ ਜੀ ਨਾਲ ਵੀ ਮੇਰੇ ਬਹੁਤ ਪੁਰਾਣੇ ਜਾਤੀ ਸਬੰਧ ਹਨ। ਉਹ ਪੰਜਾਬ ਦੇ ਮੁੱਖ ਮੰਤਰੀ ਬਣੇ ਤਾਂ ਉਹਨਾਂ ਵੀ ਪਬਲਿਕ ਰਿਲੇਸ਼ਨ ਵਿੱਚ ਨੌਕਰੀ ਕਰਨ ਵਾਸਤੇ ਕਿਹਾ, ਪਰ ਮੈਂ ਧੰਨਵਾਦ ਸਹਿਤ ਇਨਕਾਰ ਕਰ ਦਿੱਤਾ। ਕਈ ਵਾਰ ਮੈਂ ਸੋਚਿਆ ਕਰਦਾ ਹਾਂ, ਜਿਸ ਪ੍ਰਚਾਰਕ ਦੇ ਘਰ ਖਾਣ ਜੋਗਾ ਨਹੀਂ, ਉਹ ਆਜ਼ਾਦੀ ਨਾਲ ਆਪਣੇ ਵਿਚਾਰਾਂ ਦਾ ਪ੍ਰਚਾਰ ਨਹੀਂ ਕਰ ਸਕਦਾ ਤੇ ਜਿਸ ਨੂੰ ਨਿਰੰਕਾਰ ਨੇ ਕੁਝ ਗੁਣ ਬਖਸ਼ਿਆ ਹੈ, ਉਸ ਨੂੰ ਡੋਲਣਾ ਵੀ ਨਹੀਂ ਚਾਹੀਦਾ। ਧੰਨਵਾਦ।